ਆਉਂਦੇ ਦਿਨਾਂ ਦੇ ਵਿੱਚ ਵਾਹਨਾਂ ਦਾ ਇੰਸ਼ੋਰੈਂਸ ਹੋਰ ਵੀ ਮਹਿੰਗਾ ਹੋ ਸਕਦਾ ਹੈ, ਕਿਉਂਕਿ ਸਰਕਾਰ ਸੜਕ ਹਾਦਸਿਆਂ ਦੇ ਵਿੱਚ ਗੰਭੀਰ ਤੌਰ ਤੇ ਜ਼ਖਮੀ ਜਾਂ ਮੌਤ ਹੋਣ ਦੀ ਹਾਲਤ ਵਿੱਚ ਇੰਸ਼ੋਰੈਂਸ ਕੰਪਨੀਆਂ ਦੇ ਥਰਡ ਪਾਰਟੀ ਦੀ ਜ਼ਿੰਮੇਵਾਰੀ ਤੇ ਲਾਗੂ ਹੱਦ ਨੂੰ ਖਤਮ ਕਰਨ ਦੇ ਲਈ ਤਿਆਰ ਹੋ ਗਈ ਹੈ। Insurance Regulatory and Development Authority ਯਾਨੀ ਕਿ ਇਰਡਾ ਨੇ 2017-18 ਵਿੱਚ ਜ਼ਿਆਦਾਤਰ ਕੈਟਾਗਰੀ ਦੇ ਵਾਹਨਾਂ ਲਈ ਇੰਸ਼ੋਰੈਂਸ ਦਾ ਪ੍ਰੀਮੀਅਮ ਕਰੀਬ-ਕਰੀਬ 50% ਵਧਾਉਣ ਦਾ ਪ੍ਰਸਤਾਵ ਰੱਖਿਆ ਹੈ। ਵਾਹਨਾਂ ਦੇ ਲਈ ਥਰਡ ਪਾਰਟੀ ਇੰਸ਼ੋਰੈਂਸ ਜ਼ਰੂਰੀ ਹੈ, ਜਦਕਿ ਸਰੀਰਕ ਨੁਕਸਾਨ ਦੇ ਲਈ ਇੰਸ਼ੋਰੈਂਸ ਕਰਵਾਉਣਾ ਖੁਦ ਦੀ ਮਰਜ਼ੀ ਦੇ ਉੱਤੇ ਨਿਰਭਰ ਕਰਦਾ ਹੈ। ਜ਼ਿਆਦਾਤਰ ਬੀਮਿਆਂ ਦੇ ਵਿੱਚ ਇਹ ਦੋਵੇਂ ਗੱਲਾਂ ਸ਼ਾਮਲ ਹੁੰਦੀਆਂ ਨੇ। ਇਸ ਦੇ ਵਿੱਚ ਥਰਡ ਪਾਰਟੀ ਇੰਸ਼ੋਰੈਂਸ ਦਾ ਹਿੱਸਾ ਮੁਸ਼ਕਲ ਦੇ ਨਾਲ 30% ਹੁੰਦਾ ਹੈ। ਇਰਡਾ ਨੇ ਮਾਰੂਤੀ ਆਲਟੋ, ਟਾਟਾ ਨੈਨੋ ਅਤੇ ਡੈਟਸਨ ਗੋ ਦੇ ਨਾਲ-ਨਾਲ ਪਿਕਅਪ ਵੈਨਸ ਅਤੇ ਮਿਨੀ ਟਰੱਕ ਵਰਗੀਆਂ ਕੁਝ ਸ਼੍ਰੇਣੀਆਂ ਦੇ ਵਾਹਨਾਂ ਲਈ ਥਰਡ ਪਾਰਟੀ ਇੰਸ਼ੋਰੈਂਸ ਪ੍ਰੀਮੀਅਮ ਦੇ ਵਿੱਚ ਵਾਧੇ ਦਾ ਪ੍ਰਸਤਾਵ ਨਹੀਂ ਰੱਖਿਆ ਹੈ। ਹਾਲਾਂਕਿ ਇਹਨਾਂ ਵਿੱਚ 1000 ਤੋਂ 1500 ਸੀਸੀ ਇੰਜਨ ਵਾਲੀਆਂ ਕਾਰਾਂ ਦਾ ਪ੍ਰੀਮੀਅਮ ਕਰੀਬ 50% ਵਧਾਇਆ ਜਾ ਸਕਦਾ ਹੈ। ਤੁਹਾਨੂੰ ਦੱਸ ਦਿਆਂ ਕਿ ਨਵੇਂ ਪ੍ਰਸਤਾਵ ਤੋਂ ਬਾਅਦ ਵੱਖ-ਵੱਖ ਕੈਟਾਗਰੀ ਦੇ ਵਾਹਨਾਂ ਦੇ ਇੰਸ਼ੋਰੈਂਸ ਪ੍ਰੀਮੀਅਮ ਦੇ ਵਿੱਚ ਕਿੰਨਾ ਵਾਧਾ ਹੋ ਸਕਦਾ ਹੈ। 1000 ਤੋਂ 1500 ਸੀਸੀ ਵਾਲੇ ਵਾਹਨਾਂ ਦੇ ਉੱਤੇ ਮੌਜੂਦਾ ਵੇਲੇ 2237 ਰੁਪਏ ਦਾ ਇੰਸ਼ੋਰੈਂਸ ਪ੍ਰੀਮੀਅਮ ਦੇਣਾ ਪੈਂਦਾ ਹੈ, ਜੋ ਕਿ ਵੱਧ ਕੇ 3355 ਰੁਪਏ ਹੋ ਸਕਦਾ ਹੈ। ਇਸੇ ਤਰ੍ਹਾਂ 1500 ਸੀਸੀ ਤੋਂ ਵਧੇਰੇ ਦੇ ਵਾਹਨਾਂ ਉੱਤੇ ਮੌਜੂਦਾ ਵੇਲੇ ਇੰਸ਼ੋਰੈਂਸ ਪ੍ਰੀਮੀਅਮ 6164 ਰੁਪਏ ਹੈ, ਜੋ ਕਿ ਵੱਧ ਕੇ 9246 ਰੁਪਏ ਹੋ ਸਕਦਾ ਹੈ। ਇਸੇ ਤਰ੍ਹਾਂ 75 ਸੀਸੀ ਤੋਂ 150 ਸੀਸੀ ਵਾਲੇ ਦੋ ਪਹੀਆ ਵਾਹਨਾਂ ਦੇ ਉੱਤੇ ਮੌਜੂਦਾ ਪ੍ਰੀਮੀਅਮ 619 ਰੁਪਏ ਹੈ, ਜੋ ਕਿ ਵੱਧ ਕੇ 720 ਰੁਪਏ ਹੋ ਸਕਦਾ ਹੈ। 150 ਸੀਸੀ ਤੋਂ 350 ਸੀਸੀ ਵਾਲੇ ਦੋ ਪਹੀਆ ਵਾਹਨਾਂ ਤੇ ਮੌਜੂਦਾ ਪ੍ਰੀਮੀਅਮ 693 ਰੁਪਏ ਹੈ, ਜੋ ਕਿ ਵੱਧ ਕੇ 978 ਰੁਪਏ ਹੋ ਸਕਦਾ ਹੈ। 350 ਸੀਸੀ ਤੋਂ ਵਧੇਰੇ ਵਾਲੇ ਦੋ ਪਹੀਆ ਵਾਹਨਾਂ ਤੇ ਮੌਜੂਦਾ ਪ੍ਰੀਮੀਅਮ 796 ਹੈ, ਜੋ ਕਿ ਵੱਧ ਕੇ 1194 ਰੁਪਏ ਹੋ ਸਕਦਾ ਹੈ। ਇਸੇ ਤਰ੍ਹਾਂ ਵੱਡੇ ਵਾਹਨਾਂ, ਜਿਨ੍ਹਾਂ ਦਾ ਭਾਰ 7.5 ਟਨ ਤੋਂ ਲੈ ਕੇ 12 ਟਨ ਹੈ, ਉਹਨਾਂ ਦਾ ਮੌਜੂਦਾ ਪ੍ਰੀਮੀਅਮ 15,365 ਰੁਪਏ ਹੈ, ਜੋ ਕਿ ਵੱਧ ਕੇ 23,047 ਰੁਪਏ ਹੋ ਸਕਦਾ ਹੈ। ਇਸੇ ਤਰ੍ਹਾਂ 12 ਟਨ ਤੋਂ 20 ਟਨ ਭਾਰ ਵਾਲੇ ਵਾਹਨਾਂ ਦੇ ਉੱਤੇ ਮੌਜੂਦਾ ਪ੍ਰੀਮੀਅਮ 22,577 ਰੁਪਏ ਹੈ, ਜੋ ਕਿ ਵੱਧ ਕੇ 33,865 ਰੁਪਏ ਹੋ ਸਕਦਾ ਹੈ। ਇਸੇ ਤਰ੍ਹਾਂ 20 ਟਨ ਤੋਂ 40 ਟਨ ਭਾਰ ਵਾਲੇ ਵਾਹਨਾਂ ਦੇ ਉੱਤੇ ਮੌਜੂਦਾ ਪ੍ਰੀਮੀਅਮ 24,708 ਰੁਪਏ ਹੈ, ਜੋ ਕਿ ਵੱਧ ਕੇ 37,062 ਰੁਪਏ ਹੋ ਸਕਦਾ ਹੈ।